ਲੈ ਵੀ ਦੋਸਤੋ, ਅੱਜ ਆਪਾਂ ਨਾ ਚਾਂਦਪੁਰੇ ਆਏ ਹੋਏ ਆ। ਚਾਂਦਪੁਰਾ ਜਿਹੜਾ ਬੰਨ੍ਹ ਆ, ਉਹ ਸਭ ਤੋਂ ਵੱਧ ਜੋ ਵੀ ਇੱਥੇ ਅਪਡੇਟ ਦਿੱਤੀ ਜਾਂਦੀ ਹੁੰਦੀ ਆ ਵੀ ਚਾਂਦਪੁਰੇ ਦਾ ਬੰਨ੍ਹ ਤੇ ਇੱਥੇ ਜੋ ਵੀ ਆਸੇ-ਪਾਸੇ ਦੇ ਨੇੜਲੇ ਪਿੰਡ ਨੇ, ਉਹ ਦੇਖਣ ਲਈ ਇੱਥੇ ਆਉਣਾ ਪੈਂਦਾ। ਕਿਉਂ ਆਉਣਾ ਪੈਂਦਾ? ਕਿਉਂਕਿ ਇੱਥੋਂ ਦੀ ਅਪਡੇਟ ਆ ਜਿਹੜੀ ਉਹ ਆ ਜਾਂਦੀ ਆ। ਤੇ ਭਰਾਵਾਂ ਨੇ ਦੱਸਣ ਮੁਤਾਬਕ ਵੀ 1 ਫੁੱਟ ਜਿਹੜਾ ਪਾਣੀ ਦਾ ਵਹਾਅ ਆ, ਉਹ ਥੱਲੇ ਆਇਆ ਹੋਇਆ। ਜਿਹੜੀ ਅੱਜ ਦੀ ਸਥਿਤੀ ਆ, ਉਹ 27 ਤਰੀਕ ਆ। 27 ਤਰੀਕ ਦੀ ਇਹ ਗੱਲ ਆ ਜੀ। 27 ਤਰੀਕ ਨੂੰ ਆਪਾਂ ਚਾਂਦਪੁਰੇ ਆਏ ਹੋਏ ਆ। ਚਾਂਦਪੁਰੇ ਦਾ ਕੀ ਕਾਰਨ ਆ, ਜਿਹੜੀ ਵੀ ਸਾਹਮਣੇ ਜਿਹੜੇ ਉਹ ਆ 1 ਫੁੱਟ ਥੱਲੇ ਆ ਪਾਣੀ। ਵੀ ਕਹਿਣ ਦਾ ਭਾਵ ਵੀ ਪਿੱਛੋਂ ਜਿਹੜਾ ਪਾਣੀ ਦਾ ਵਹਾਅ, ਆਪਾਂ ਇਹ ਗੱਲ ਕਹਿ ਸਕਦਾ ਘਟਣ ਦਾ ਕਾਰਨ ਆ ਵੀ 1 ਫੁੱਟ ਪਾਣੀ ਪਹਿਲਾਂ ਉੱਪਰ ਸੀਗਾ, ਪਰ 1 ਫੁੱਟ ਅੱਜ ਥੱਲੇ ਆਇਆ ਹੋਇਆ ਦਿਸਦਾ। ਤੇ ਜਿਹੜਾ ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਆ, ਹੱਦੋਂ ਵੱਧ ਤੇਜ਼ ਆ ਰਫ਼ਤਾਰ ਪਾਣੀ ਦੀ। ਤੇ ਜਿਹੜਾ ਪਾਣੀ ਦਾ ਵਹਾਅ ਆ, ਤੁਹਾਨੂੰ ਪਤਾ ਹੀ ਆ, ਦੇਖ ਰਹੇ ਹੋ ਕਿ ਪਿਛਲੀ ਗੇੜੇ ਇਸੇ ਸਿਸਟਮ ਦੇ ਵਿੱਚੋਂ ਵੀ ਆਪਾਂ ਨੂੰ ਇੰਨਾ ਕੁ ਪਤਾ ਲੱਗਦਾ ਸੀ, ਜਿੰਨੇ ਵੀ ਦਰਵਾਜ਼ੇ ਸੀਗੇ ਉਹਦੇ ਕੇਲੀਆਂ ਦੇ ਕਾਰਨ ਇਹ ਪੂਰੇ ਫੁੱਲ ਹੋ ਗਿਆ ਸੀਗਾ ਸਿਸਟਮ ਜੀ, ਉਹਦੇ ਕਾਰਨ। ਤੇ ਪਰ ਅੱਜ ਦੀ ਜਿਹੜੀ ਸਥਿਤੀ ਆ, ਹਜੇ ਤੱਕ ਵਾਹਿਗੁਰੂ ਨੇ ਮਿਹਰ ਕਰੀ ਹੋਈ ਆ ਵੀ ਜਿਹੜਾ ਫੁੱਟ ਪਾਣੀ ਆ ਉਹ ਥੱਲੇ ਚੱਲੀ ਜਾਂਦਾ। ਪਹਿਲਾਂ 1 ਫੁੱਟ ਤਾਂਹ ਸੀਗਾ ਪਾਣੀ, ਪਰ ਅੱਜ ਥੋੜ੍ਹਾ ਜਿਹਾ ਥੱਲੇ ਆ। ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਅੱਜ 27 ਤਰੀਕ ਆ ਜੀ, 27 ਤਰੀਕ ਆ ਤੇ ਅੱਜ ਦੀ ਇਹ ਨਵੀਂ ਤਾਜ਼ਾ ਅਪਡੇਟ ਆਪਾਂ ਗਏ ਹੋਏ ਆ, ਕਿਉਂਕਿ ਅਕਸਰ ਹੀ ਆਪਾਂ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਆਉਂਦੇ ਆ, ਕਿਉਂਕਿ ਸਾਰਿਆਂ ਨੂੰ ਖੌਫ ਬਣਿਆ ਹੋਇਆ ਵੀ ਪਾਣੀ ਕਿੰਨਾ ਵਹਾਇਆ ਹੋਇਆ, ਕਿੰਨਾ, ਕਿਉਂਕਿ ਨਿਊਜ਼ ਵਾਲਿਆਂ ਨੇ ਆਪਣੋ ਆਪਣੇ ਦੱਸਿਆ ਤਰੀਕਾ ਦੱਸਿਆ ਹੁੰਦਾ। ਪਰ ਅੱਜ 27 ਤਰੀਕ ਆ ਜੀ, ਆਹ ਦੇਖ ਲਓ, ਹਜੇ ਦਰਵਾਜ਼ੇ ਆ ਜਿਹੜੇ ਉਹ ਘੱਟੋ ਘੱਟ 5-5, 6-6 ਫੁੱਟ ਨੀਵੇਂ ਨੇ ਤੇ ਜਿਹੜਾ ਪਾਣੀ ਦਾ ਵਹਾਅ ਆ 1 ਫੁੱਟ ਨੀਵਾਂ ਚੱਲੀ ਜਾਂਦਾ ਫੇਰ ਵੀ, ਕਿਉਂਕਿ ਪਹਿਲਾਂ ਇਹ ਜਿਹੜਾ ਇਹ ਪਾਣੀ ਸੀਗਾ ਉਹ 1 ਫੁੱਟ ਤਾਂਹਾਂ ਚੱਲੀ ਜਾਂਦਾ ਸੀ, ਪਰ ਅੱਜ 27 ਤਰੀਕ ਨੂੰ 1 ਫੁੱਟ ਥੱਲੇ ਚੱਲੀ ਜਾਂਦਾ। ਬਾਬੇ ਦੀ ਮਿਹਰ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।